ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਰਹੀ ਹੈ ਅੰਮ੍ਰਿਤਸਰ ਤੋਂ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਇੱਕ ਮੁਜਰਮ ਨੂੰ ਜਦੋਂ ਮੈਡੀਕਲ ਵਾਸਤੇ ਲਿਆਂਦਾ ਜਾਂਦਾ ਹੈ ਤਾਂ ਉਹ ਉੱਥੋਂ ਭੱਜ ਜਾਂਦਾ ਹੈ, ਪੁਲਿਸ ਦੀ ਹਿਰਾਸਤ ਦੇ ਵਿੱਚੋਂ ਭੱਜ ਜਾਂਦਾ ਹੈ। ਬੜੀ ਮੁਸ਼ੱਕਤ ਦੇ ਨਾਲ ਥਾਣਾ ਰਾਮਬਾਗ ਦੇ ਜਿਹੜੇ ਉਹਨੂੰ ਪੇਸ਼ ਕਰਨ ਲਈ ਲੈ ਕੇ ਆਉਂਦੇ ਨੇ ਮੁਲਾਜ਼ਮ, ਉਹ ਬੜੀ ਮੁਸ਼ੱਕਤ ਦੇ ਨਾਲ ਪਿੱਛੇ ਭੱਜਦੇ ਨੇ। ਬੜੀ ਹੀ ਜਿਹੜੀ ਆ ਬਹਾਦਰੀ ਦੇ ਨਾਲ ਉਹਨੂੰ ਫਿਰ ਤੋਂ ਦੁਬਾਰਾ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਉਹ ਮੁਜਰਮ ਜਿਹੜਾ ਹੈ ਹਸਪੀਟਲ ਦੇ ਵਿੱਚੋਂ ਭੱਜਦਾ ਹੈ, ਜਿਹੜੀਆਂ ਕਿ ਸਾਨੂੰ ਲਾਈਵ ਵੀਡੀਓ ਜਿਹੜੀ ਹੈ ਸਾਨੂੰ ਮੌਕੇ ਤੋਂ ਮਿਲੀ ਹੈ। ਤੇ ਉਸ ਤੋਂ ਬਾਅਦ ਪੁਲਿਸ ਵਾਲਾ ਜਿਹੜਾ ਹੈ ਉਹ ਬੜੀ ਜਿਹੜੀ ਹੈ ਮੁਸ਼ੱਕਤ ਦੇ ਨਾਲ ਉਹਨੂੰ ਗ੍ਰਿਫਤਾਰ ਵੀ ਕਰ ਲੈਂਦਾ, ਦੁਬਾਰਾ ਤੋਂ ਉਹਨੂੰ ਫੜ ਲੈਂਦਾ, ਹਿਰਾਸਤ 'ਚ ਲੈ ਲੈਂਦਾ ਹੈ। ਇਹ ਥਾਣਾ ਰਾਮਬਾਗ ਦੇ ਜਿਹੜੇ ਨੇ ਇਹ ਪੁਲਿਸ ਦੇ ਜਿਹੜੇ ਮੁਲਾਜ਼ਮ ਸੀਗੇ। ਉਸ ਤੋਂ ਬਾਅਦ ਇਸ ਨੂੰ ਇੱਕ ਆਟੋ ਦੇ ਵਿੱਚ ਬਿਠਾਇਆ ਜਾਂਦਾ ਹੈ, ਪਰ ਜਿਹੜੀ ਦੁਖਦਾਈ ਖਬਰ ਇਹ ਹੈ ਕਿ ਉਸ ਮੁਲਾਜ਼ਮ ਦੀ ਭੱਜਦੇ ਭੱਜਦੇ ਸਾਹ ਫੁੱਲ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਅਟੈਕ ਆ ਜਾਂਦਾ ਹੈ। ਇਹ ਜਿਹੜੀ ਦੁਖਦਾਈ ਖਬਰ ਹੈ ਜਿਹੜੀ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਈ ਹੈ ਤੇ ਉਹਨਾਂ ਦੀ ਹੁਣ ਇਸ ਮੁਲਾਜ਼ਮ ਦੀ ਜਿਹੜੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੁਲਾਜ਼ਮ ਜਿਹੜਾ ਹੈ ਉਹ ਭੱਜਦਾ ਹੈ, ਉਹਦੇ ਪਿੱਛੇ ਭੱਜ ਰਿਹਾ ਹੈ ਔਰ ਉਹਨੂੰ ਜਿਹੜਾ ਮੁਜਰਮ ਹੈ ਉਹਨੂੰ ਮੁੜ ਤੋਂ ਹਿਰਾਸਤ 'ਚ ਲੈਂਦਾ ਹੈ। ਇਹਦੀ ਜਿਹੜੀ ਆ ਹਾਰਟ ਅਟੈਕ ਆਉਣ ਦੇ ਨਾਲ ਮੌਤ ਹੋ ਜਾਂਦੀ ਹੈ। ਸਿਵਲ ਹਸਪੀਟਲ ਦੁਬਾਰਾ ਲਿਆਂਦਾ ਜਾਂਦਾ ਉਹਨਾਂ ਨੂੰ, ਤਾਂ ਉੱਥੇ ਉਹਨਾਂ ਦੀ ਮੌਤ ਹੋ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਦੇ ਜਿਹੜਾ ਡੈੱਡ ਬੋਡੀ ਦਿਖਾ ਰਹੇ ਹਾਂ ਤੁਹਾਨੂੰ ਅਸੀਂ, ਕਿਉਂਕਿ ਕੁਝ ਕਾਰਨਾਂ ਕਰਕੇ ਬਲਰ ਕਰਨਾ ਪੈ ਰਿਹਾ, ਪਰ ਉਸ ਦੇ ਨਾਲ ਹੀ ਤੁਹਾਨੂੰ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਰੋਂਦੇ ਕੁਰਲਾਉਂਦੇ ਦਿਖਾ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਹੈ ਪਹਿਲੇ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਆ ਜਦੋਂ ਉਹ ਮੁਜਰਮ ਭੱਜਦਾ ਹੈ ਤੇ ਬੜੀ ਮੁਸ਼ੱਕਤ ਦੇ ਨਾਲ ਉਹ ਬਹਾਦਰੀ ਦੇ ਨਾਲ ਜਿਹੜਾ ਮੁਲਾਜ਼ਮ ਹੈ ਉਹਨੂੰ ਦੁਬਾਰਾ ਤੋਂ ਗ੍ਰਿਫਤਾਰ ਕਰਦਾ ਹੈ। ਹਾਲਾਂਕਿ ਇਸ ਮੁਜਰਮ ਦਾ ਕਸੂਰ ਕੀ ਸੀਗਾ, ਇਸ ਤੇ ਕਿਹੜੇ ਆਰੋਪ ਸੀਗੇ, ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਸੀਗਾ, ਇਹ ਅਜੇ ਸਾਹਮਣੇ ਨਹੀਂ ਆਇਆ। ਪਰ ਜਿਹੜਾ ਉਹ ਮੁਜਰਮ ਸੀਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਹੈ ਇਸ ਗ੍ਰਿਫਤਾਰ ਕਰਨ ਵਾਲੇ ਮੁਲਾਜ਼ਮ ਦੀ ਮੌਤ ਹੋ ਗਈ ਹੈ, ਹਾਰਟ ਅਟੈਕ ਆਉਣ ਦੇ ਕਾਰਨ ਦੱਸਿਆ ਜਾ ਰਿਹਾ ਹੈ। ਫਿਲਹਾਲ ਜਿਹੜਾ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਮੁਜਰਮ ਜਿਹੜਾ ਹੈ ਇਹ ਭੱਜਦਾ ਹੈ ਤੇ ਉਸ ਦੇ ਪਿੱਛੇ ਜਿਹੜਾ ਹੈ ਮੁਲਾਜ਼ਮ ਭੱਜ ਰਹੇ ਨੇ।
ਚਲੋ, ਭੱਜ ਗਿਆ ਇਹ।
ਆਹੋ, ਇਹ ਕੀ ਹੋਇਆ ਵਾ?
ਮੁਲਜ਼ਮ ਹੀ ਭੱਜ ਗਿਆ।
ਕਿਹੜੇ ਥਾਣੇ ਤੋਂ ਇਹ ਭਾਜੀ ਅਰੈਸਟ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ।
ਆਹੋ। ਕਿਹੜੇ ਕੰਮ 'ਚ ਫੜਿਆ ਤੈਨੂੰ?
ਭਾਈ ਉਦਾਂ ਹੀ। ਭਾਈ ਉਦਾਂ ਹੀ ਫੜਿਆ।
ਕਿਹੜੇ ਕੰਮ 'ਚ? ਕੀ ਇਹ ਹਸਪਤਾਲ 'ਚ ਤੇ ਭੱਜਾ?
ਲੈ ਆ ਸਾਰਾ ਕੱਢ ਕੇ। ਪਿੱਛੇ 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 ਪਿੱਛੇ।
ਸਾਡੇ ਏਐਸਆਈ ਸਾਹਿਬ ਨਾ ਸਮੇਤ ਹੋਰ ਫੋਰਸ ਕੁਝ ਬੰਦੇ ਜਿਹੜੇ ਅਸੀਂ ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਲਿਆ ਸੀਗਾ, ਉਹਨਾਂ ਦਾ ਮੈਡੀਕਲ ਕਰਾਉਣ ਆਏ ਸੀਗੇ ਤੇ ਸਡਨਲੀ ਇਹਨੂੰ ਵੀ ਜਿਹੜਾ ਵਾ ਉੱਥੇ ਉਹ ਅਟੈਕ ਆ ਗਿਆ ਤੇ ਡਾਕਟਰ ਸਾਹਿਬ ਨੇ ਜਿਹੜਾ ਵੇ ਮਤਲਬ ਉਸੇ ਵੇਲੇ ਉਹਨਾਂ ਦਾ ਟ੍ਰੀਟਮੈਂਟ ਕਰਨਾ ਸ਼ੁਰੂ ਕੀਤਾ, ਬਟ ਉਦੋਂ ਤੋਂ ਪਹਿਲਾਂ ਉਹਦੀ ਡੈਥ ਜਿਹੜੀ ਹੋ ਚੁੱਕੀ ਸੀ। ਉਹਦਾ ਇਹ ਡਿਊਟੀ ਰਾਮਬਾਗ, ਸਾਡੇ ਥਾਣੇ ਰਾਮਬਾਗ ਦੇ ਚੌਂਕੀ ਹੈ ਸਾਡੀ ਬੱਸ ਸਟੈਂਡ, ਉੱਥੇ ਇਹ ਡਿਊਟੀ ਕਰਦਾ ਸੀ।
ਤੇ ਕਿੰਨੀ ਉਮਰ ਸੀ ਇਹਨਾਂ ਦੀ?
ਇਹ 71 ਦਾ ਜਨਮ ਸੀ, 51 ਦੇ ਕਰੀਬ ਇਹਦੀ ਡੇਟ ਹੈ।
ਪਤਾ ਲੱਗਾ ਕਿ ਮੁਲਜ਼ਮ ਜਿਹੜਾ ਇੱਥੋਂ?
ਨਹੀਂ ਨਹੀਂ, ਮੁਲਜ਼ਮਾਂ ਨੂੰ ਲੈ ਕੇ ਆਇਆ ਸੀਗਾ, ਮੁਲਜ਼ਮਾਂ ਨੂੰ ਲੈ ਕੇ ਆਇਆ ਸੀ। ਕਿਸੇ ਨੇ ਤੁਹਾਨੂੰ ਗਲਤ ਦੱਸਿਆ, ਮੁਲਜ਼ਮਾਂ ਨੂੰ ਲੈ ਕੇ ਮੈਡੀਕਲ ਕਰਵਾ ਰਹੇ ਆ ਤੇ ਸਡਨਲੀ ਹੋ ਗਿਆ। ਵੈਰੀ ਸੈਡ, ਸਾਡਾ ਇੱਕ ਜਵਾਨ ਗਿਆ, ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ।
ਤੇ ਅਗਲੀ ਕਾਰਵਾਈ ਕੀ ਕੀਤੀ ਹੈ?
ਦੇਖੋ, ਅਗਲੀ ਉਹਦੇ ਜਿਹੜੇ ਘਰ ਦੇ ਜਿਹੜੇ ਉਹਦੇ ਆਉਣਗੇ, ਉਹਨਾਂ ਨਾਲ ਅਸੀਂ ਗੱਲ ਕਰਕੇ, ਸਾਡਾ ਜਵਾਨ ਡਿਊਟੀ ਦੌਰਾਨ ਉਹਦੀ ਡੈਥ ਹੋਈ ਆ, ਜਿਹੜੀ ਕਾਰਵਾਈ ਬਣਦੀ ਅਸੀਂ ਕਰਾਂਗੇ। 174 ਦੀ ਕਾਰਵਾਈ ਕਰਕੇ ਅਸੀਂ ਮੈਡੀਕਲ ਕਰਵਾਵਾਂਗੇ, ਸਾਰਾ ਉਹਦਾ ਪੋਸਟਮਾਰਟਮ ਕਰਵਾਵਾਂਗੇ।
ਪਰਿਵਾਰ ਆ ਗਿਆ ਮੌਕੇ ਤੇ ਉਹਨਾਂ ਦੇ?
ਨਹੀਂ, ਅਜੇ ਕਿਸੇ ਨੂੰ ਨਹੀਂ ਪਤਾ। ਅਜੇ ਅਸੀਂ ਉਹਨਾਂ ਨੂੰ ਦੱਸਿਆ ਹੀ ਆ, ਅਸੀਂ ਸਡਨਲੀ ਉਹਨਾਂ ਨੂੰ ਦੱਸਿਆ ਕਿ ਅਟੈਕ ਆਇਆ ਹੈ। ਅਜੇ ਉਹਨਾਂ ਨੂੰ ਡੈਥ ਅਸੀਂ ਨਹੀਂ ਦੱਸ ਸਕੇ ਕਿਉਂਕਿ ਉਹਨਾਂ ਦਾ ਆਉਣਾ ਮੁਸ਼ਕਲ ਹੋ ਜਾਣਾ ਜੀ।